ਭਗਵੰਤ ਮਾਨ ਸਰਕਾਰ ਨੇ ਇਸ ਵਜ੍ਹਾ ਕਰਕੇ ਚੁੱਕਿਆ KHAIRA, ਨਵਜੋਤ ਸਿੰਘ ਸਿੱਧੂ ਨੇ ਖੋਲ੍ਹਤੇ ਕੱਲੇ ਕੱਲੇ ਰਾਜ਼। ਭਾਜਪਾ ਸਰਕਾਰ ਵੇਲੇ ਵੀ ਚੁੱਕੇ ਜਾਣ ਦੀ ਦੱਸੀ ਵਜ੍ਹਾ। ਨਵਜੋਤ ਸਿੰਘ ਸਿੱਧੂ ਨੇ ਆਖਿਆ ਕਿ ਉੱਥੋਂ ਕਿਸ ਤਰ੍ਹਾਂ ਮੈਨੇਜ ਕਰਕੇ ਛੁੱਟ ਕੇ ਆਏ, ਇਹਦੇ ਪਿੱਛੇ ਮੈਂ ਨਹੀਂ ਜਾਣਾ, ਪਰ ਛੁੱਟ ਕੇ ਆਉਣ ਦਾ ਸਵਾਲ ਬਾਕੀ ਰਹਿ ਗਿਆ। ਖਬਰ 'ਚ ਦੇਖੋਗੇ ਕਿ ਤੁਸੀਂ ਘਰ ਵਾਲੀ ਦੀ ਇਸ ਵਜ੍ਹਾ ਕਰਕੇ ਸੁਖਪਾਲ KHAIRA ਨੂੰ ਕਿਉਂ ਚੱਕ ਰਹੀ ਬਾਰ-ਬਾਰ ਈਡੀ। ਰਹੀ ਗੱਲ ਚੁੱਕੇ ਜਾਣ ਦੀ, ਮਸਲਾ 6.5 ਕਰੋੜ ਜਾਂ 6 ਕਰੋੜ ਰੁਪਏ ਦਾ, ਜਿਸ ਦਾ ਹਿਸਾਬ ਨਾ ਤਾਂ ਦਿੱਲੀ ਵਾਲੀ ਈਡੀ ਕੋਲ ਦਿੱਤਾ ਗਿਆ ਤੇ ਨਾ ਹੀ ਕਿਸੇ ਹੋਰ ਪਾਸੇ। ਬਸ ਗੱਲ ਮੈਨੇਜ ਹੀ ਹੁੰਦੀ ਰਹੀ, ਮਤਲਬ ਤਲਵਾਰ ਲਟਕਦੀ ਰਹੀ। ਉਹ 6.5 ਕਰੋੜ ਦੇ ਇਲਜ਼ਾਮ ਨੇ ਕਿ ਨਸ਼ਾ ਤਸਕਰਾਂ ਕੋਲੋਂ ਆਇਆ, ਜੋ KHAIRA ਸਾਹਿਬ ਦੀ ਘਰਵਾਲੀ ਦੀ ਇਸ ਚੀਜ਼ ਚੋਂ ਮਿਲਿਆ ਹੈ ਸਬੂਤ 6.5 ਕਰੋੜ ਦਾ। ਨਵਜੋਤ ਸਿੰਘ ਸਿੱਧੂ ਆਪ ਦੱਸਣਗੇ ਕਿ ਕਿਸ ਤਰ੍ਹਾਂ ਮਿਲਿਆ ਸਬੂਤ। ਤੁਹਾਨੂੰ ਕੀ ਲੱਗਦਾ ਕਿ 6 ਕਰੋੜ ਰੁਪਏ ਦਾ ਹਿਸਾਬ ਕਿਤਾਬ ਈਡੀ ਮੰਗ ਰਹੀ ਹੈ, ਉਹ ਸੁਖਪਾਲ ਖਹਿਰੇ ਨੂੰ ਦੇਣਾ ਚਾਹੀਦਾ ਜਾਂ ਨਹੀਂ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸੋ ਤੇ ਸਾਡਾ YouTube channel subscribe ਜ਼ਰੂਰ ਕਰ ਲਓ।
ਪਾਰਟੀਆਂ ਤੋਂ ਉੱਤੇ ਉੱਠ ਕੇ ਤੱਥਾਂ ਦੇ ਆਧਾਰ ਦੇ ਉੱਤੇ ਐਡਰੈਸ ਕਰੂੰਗਾ। ਡਿਗਿੰਗ ਫਾਰ ਇਹ 2015 ਚ ਸ਼ੁਰੂ ਹੁੰਦੀ ਹੈ। ਉਦੋਂ ਅਕਾਲੀ ਭਾਜਪਾ ਸਰਕਾਰ ਹੈ ਬਾਦਲਾਂ ਦੀ, ਔਰ 2015 ਦੇ ਵਿੱਚ ਇੱਕ ਗੈਂਗ ਨੂੰ ਫੜਿਆ ਜਾਂਦਾ ਹੈ। ਉਹਦੇ ਸਰਗਨਾ ਦਾ ਨਾਮ ਗੁਰਦੇਵ ਸਿੰਘ, ਜਿਹਦੇ ਫਾਦਰ ਦੇ ਸਰਦਾਰ ਸੁਖਪਾਲ ਸਿੰਘ ਫਾਦਰ ਦੇ ਨਾਲ ਸੰਬੰਧ ਨੇ, ਔਰ ਉਸ ਤੋਂ ਬਾਅਦ ਗੁਰਦੇਵ ਸਿੰਘ ਦੇ ਅੱਗੇ ਸਰਦਾਰ ਸੁਖਪਾਲ ਸਿੰਘ KHAIRA ਨਾਲ ਨਜ਼ਦੀਕੀ ਤਾਲੁਕਾਤ ਨੇ, ਕਿਸੇ ਨਾਲ ਵੀ ਹੋ ਸਕਦੇ। ਲਓ ਜੀ, 2015 ਦੇ ਵਿੱਚ ਸਰਕਾਰ KHAIRA ਸਾਹਿਬ ਨੂੰ ਦੱਬਣ ਦੇ ਲਈ ਇਹ ਸਟੇਟਮੈਂਟ ਇਸ਼ੂ ਕਰਾਉਂਦੀ ਹੈ ਕਿ ਜਿਹੜੇ ਬੰਦੇ ਅਸੀਂ ਫੜੇ ਹੈ ਗੋਲਡ ਬਿਸਕੁਟ ਸਮਗਲਿੰਗ ਕਰਦੇ ਆ, ਉਹਨਾਂ ਕੋਲੋਂ 2-3 ਕਿਲੋ ਹੈਰੋਇਨ ਬਰਾਮਦ ਹੋਈ ਹੈ, ਉਹ ਗੈਰ ਕਾਨੂੰਨੀ ਕਾਰਵਾਈਆਂ ਕਰਦੇ ਆ, ਔਰ KHAIRA ਸਾਹਿਬ ਦੇ ਨਾਲ ਉਹਨਾਂ ਦੇ ਸੰਬੰਧ ਇਦਾਂ ਪ੍ਰੂਵ ਹੁੰਦੇ ਆ ਕਿ ਗੁਰਦੇਵ ਸਿੰਘ ਦੀਆਂ ਕਾਲਾਂ ਨੇ, ਹੁਣ 15 ਨੇ, 75 ਨੇ, ਕਿੰਨੀਆਂ ਨੇ, ਇਹਦਾ ਕੋਈ ਵੇਰਵਾ ਮੈਂ ਉਹਦੇ ਤੇ ਖੁਲਾਸਾ ਨਹੀਂ ਕਰਾਂਗਾ, ਬਟ ਇਹ ਬੇਸ ਹੈ। ਲਓ ਜੀ, ਉਹ ਤੋਂ ਬਾਅਦ ਗੱਲ ਦੱਬਤੀ ਜਾਂਦੀ ਹੈ, ਕਿਹਨਾਂ ਕਾਰਨਾਂ ਵਸ਼ ਮੈਨੂੰ ਨਹੀਂ ਸਮਝ ਆਇਆ, ਉਸੇ ਵੇਲੇ ਤੱਥਾਂ ਤੱਕ ਕਿਉਂ ਨਹੀਂ ਪਹੁੰਚਿਆ ਜਾਂਦਾ ਮੈਨੂੰ ਨਹੀਂ ਸਮਝ ਆਇਆ। ਲਓ ਜੀ, ਫਿਰ ਸਰਕਾਰ ਬਣਦੀ ਹੈ ਕਾਂਗਰਸ ਦੀ, ਤੇ ਕਾਂਗਰਸ ਦੀ ਸਰਕਾਰ ਦੇ ਵਿੱਚ KHAIRA ਸਾਹਿਬ ਦੀ ਰੂਪਰੇਖਾ ਵੀ ਬਦਲ ਜਾਂਦੀ ਹੈ, ਕਿਉਂਕਿ KHAIRA ਸਾਹਿਬ ਅਕਾਲੀ ਸਰਕਾਰ ਦੇ ਵਿੱਚ ਇੱਕ ਹਾਰੇ ਹੋਏ ਐਮਐਲਏ ਸੀ, ਬੀਬੀ ਜਗੀਰ ਕੌਰ ਜਿੱਤੀ ਸੀ। ਲੇਕਿਨ ਇੱਥੇ ਆ ਕੇ ਉਹ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ ਔਰ ਆਮ ਆਦਮੀ ਪਾਰਟੀ ਦੇ ਉਹ ਐਲਓਪੀ ਬਣਦੇ ਆ, ਤੇ ਬੜੇ ਹੀ ਤਿੱਖੇ ਸਵਾਲ ਮਾਈਨਿੰਗ ਦੇ ਉੱਤੇ ਹੁੰਦੇ ਆ। ਮਾਈਨਿੰਗ ਤੇ ਸਰਕਾਰ ਘੇਰੀ ਜਾਂਦੀ ਹੈ ਤੇ ਸਰਕਾਰ ਕਿਸੇ ਹੱਦ ਤੱਕ ਫਸ ਵੀ ਜਾਂਦੀ ਹੈ। ਉਹ ਸਵਾਲ, ਉਹ ਗਹਿਮਾ ਗਹਿਮੀ, ਉਹ ਤੂੰ ਤੂੰ ਮੈਂ ਮੈਂ ਵਿਧਾਨ ਸਭਾ ਦੇ ਵਿੱਚ ਮੈਂ ਉਹਦਾ ਸਾਖੀ ਹਾਂ। ਕਈ ਵਾਰ ਕੱਚੇ ਰੂਟ ਵੀ ਬਹਿਸਾਂ ਹੋਈਆਂ, ਮੈਂ ਉਹਦਾ ਵੀ ਸਾਖੀ ਹਾਂ। ਤੇ ਫਿਰ ਮਹਾਰਾਜ ਹੁੰਦਾ ਕੀ ਹੈ? ਹੁਣ ਦੇਖੋ, ਕਾਂਗਰਸ ਦੀ ਸਰਕਾਰ ਦੇ ਵਿੱਚ ਇੱਕ ਐਸੀ ਅਨਹੋਣੀ ਘਟਨਾ ਹੁੰਦੀ ਜਿਹੜੀ ਕਦੇ ਰੇਅਰ ਹੀ ਹੁੰਦੀ ਹੈ। 2015 ਦੇ ਵਿੱਚ ਜਿਨ੍ਹਾਂ ਨੇ ਗਵਾਹੀ ਦਿੱਤੀ ਹੈ, PW4 ਤੇ PW5, ਦੋ ਗਵਾਹ ਰਿਕਾਲ ਕਰ ਲਿੱਤੇ ਜਾਂਦੇ ਆ ਔਰ ਰਿਕਾਲ ਕਰ ਲਿੱਤੇ ਜਾਂਦੇ ਆ। ਔਰ ਇਹ ਕਹਿਣਾ ਇੱਥੇ ਬੜਾ ਜ਼ਰੂਰੀ ਹੈ ਕਿ 2015 ਦੇ ਵਿੱਚ ਉਹ KHAIRA ਸਾਹਿਬ ਦਾ ਕੋਈ ਜ਼ਿਕਰ ਨਹੀਂ ਕਰਦੇ। ਤੇ ਫਿਰ all of a sudden summon issue ਹੋ ਜਾਂਦੇ ਆ KHAIRA ਸਾਹਿਬ ਨੂੰ ਉਹਨਾਂ ਦੇ ਬਿਆਨ ਤੇ। ਔਰ ਬਿਆਨ ਇਹ ਹੈ ਵੀ ਜੀ ਸਾਨੂੰ ਤਾਂ ਭੁੱਲ ਹੀ ਗਿਆ ਸੀਗਾ ਬਈ ਕਿੰਗ ਪਿੰਨ ਤਾਂ ਇਸ ਗੈਂਗ ਦੇ KHAIRA ਸਾਹਿਬ ਸੀ। ਉਹਨਾਂ ਨੂੰ 2 ਸਾਲ ਬਾਅਦ ਯਾਦ ਆਉਂਦਾ ਹੈ। ਉਹ ਪਹਿਲਾਂ ਗੁਰਦੇਵ ਸਿੰਘ ਤੇ ਬਾਕੀ ਸਾਰੇ ਸੀ, ਤੇ ਉਹਨਾਂ ਨੂੰ 2 ਸਾਲ ਬਾਅਦ ਯਾਦ ਆਉਂਦਾ ਹੈ। ਕਿਹਨੇ ਯਾਦ ਕਰਾਇਆ, ਕਿਹਨੇ ਦਬਾਅ ਪਾਇਆ, ਇਹ ਤੁਸੀਂ ਸਿਆਣੇ ਹੋ। ਉਹ ਕਹਿੰਦੇ ਜੀ KHAIRA ਸਾਹਿਬ ਕਿੰਗ ਪਿੰਨ ਨੇ, ਔਰ ਜਿਹੜੇ ਗੁਰਦੇਵ ਸਿੰਘ ਜੀ ਦੇ ਔਰ ਬਾਕੀ ਉਸ ਗੈਂਗ ਦੇ ਜਿਹੜੇ ਪੈਸੇ ਸੀ ਉਹ KHAIRA ਸਾਹਿਬ ਕੋਲ ਟਰਾਂਸਫਰ ਹੋਏ ਆ। ਸਮਨ ਇਸ਼ੂ ਹੋ ਜਾਂਦੇ ਆ, ਕੇਸ ਜ਼ੋਰੋ ਸ਼ੋਰਾਂ ਦੇ ਉੱਤੇ ਲੜਿਆ ਜਾਂਦਾ ਹੈ, ਪੰਜਾਬ ਗਵਰਨਮੈਂਟ ਵਰਸਸ KHAIRA ਸਾਹਿਬ, ਤੇ ਸੁਪਰੀਮ ਕੋਰਟ 'ਚ ਕੇਸ ਪਹੁੰਚਦਾ ਹੈ। ਸੁਪਰੀਮ ਕੋਰਟ ਦੇ ਵਿੱਚ 2017 ਸ਼ਾਇਦ ਦਸੰਬਰ 'ਚ all proceeding of the Fazilka court ਜਿਹੜੀ 2015 'ਚ ਉਹ ਸਟੇ ਕਰ ਦਿੱਤੀ ਜਾਂਦੀ ਹੈ। ਇਹਦਾ ਮਤਲਬ ਸਮਨ ਕੁਐਸ਼ ਹੋ ਗਏ ਔਰ KHAIRA ਸਾਹਿਬ ਨੂੰ ਬੜੀ ਵੱਡੀ ਰਾਹਤ ਮਿਲ ਜਾਂਦੀ ਹੈ। ਕਿਹਨਾਂ ਹਾਲਾਤਾਂ 'ਚ ਕੀ ਹੋਇਆ ਕੀ ਨਹੀਂ ਹੋਇਆ ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ। ਲੇਕਿਨ ਫਿਰ ਇੱਕ ਹੋਰ ਮੋੜ ਆਉਂਦਾ, ਫਿਰ ਤੀਜੀ ਸਰਕਾਰ ਪ੍ਰਵੇਸ਼ ਕਰ ਜਾਂਦੀ ਹੈ। ਉਸ ਤੋਂ ਬਾਅਦ ਬੀਜੇਪੀ ਦੀ ਈਡੀ ਚੁੱਕ ਲੈਂਦੀ ਹੈ KHAIRA ਸਾਹਿਬ ਇਸੇ ਕੇਸ 'ਚ। ਕਿਹਨਾਂ ਹਾਲਾਤਾਂ 'ਚ ਕਿਉਂ? ਔਰ ਮੈਂ ਤੇ ਠੋਕ ਕੇ ਕਹਿੰਦਾ ਸੀਗਾ 78 ਐਮਐਲਏ ਸੀ ਅਸੀਂ ਕਾਂਗਰਸ ਦੇ, ਸਾਡਾ ਮੁੱਖ ਮੰਤਰੀ ਬੀਜੇਪੀ ਦਾ ਸੀ। ਲਓ ਜੀ, ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਈਡੀ 7-8 ਮਹੀਨਿਆਂ ਦੇ ਵਿੱਚ 9 ਵਾਰ ਬੁਲਾਉਂਦੀ ਹੈ ਉੱਥੇ ਸਵਾਲ ਕਰਨ ਦੇ ਲਈ। 9 ਵਾਰ KHAIRA ਸਾਹਿਬ ਨੂੰ ਦਿੱਲੀ ਬੁਲਾਇਆ ਜਾਂਦਾ ਹੈ, ਬਈ ਜੀ ਆਹ ਫਲਾਨੀ ਚੀਜ਼ ਦਾ ਉੱਤਰ ਦਿਓ, ਫਲਾਨੀ ਚੀਜ਼ ਦਾ ਉੱਤਰ ਦਿਓ, ਫਲਾਨੀ ਚੀਜ਼ ਦਾ ਉੱਤਰ ਦਿਓ।
ਤੇ 7-8 ਮਹੀਨਿਆਂ ਬਾਅਦ KHAIRA ਸਾਹਿਬ ਨੂੰ ਅਰੈਸਟ ਕਰ ਲਿੱਤਾ ਜਾਂਦਾ। ਹੁਣ ਇਹ ਤੀਜੀ ਸਰਕਾਰ ਅਰੈਸਟ ਕਰ ਰਹੀ ਹੈ, ਇਸ ਗੱਲ ਨੂੰ ਤੁਸੀਂ ਸਮਝ ਲਓ। ਤੇ ਜਦੋਂ ਅਰੈਸਟ ਕਰ ਲਿੱਤਾ ਜਾਂਦਾ ਹੈ, ਫਿਰ ਪੇਚੀਦਾ ਮੋੜ ਆਉਂਦਾ। 5-4 ਮਹੀਨੇ ਕੱਟ ਕੇ KHAIRA ਸਾਹਿਬ ਬਾਹਰ ਆਉਂਦੇ ਆ, ਫਿਰ ਉਹ ਸਾਰਾ ਕੇਸ ਦਫਨ ਹੋ ਜਾਂਦਾ। ਮਤਲਬ ਤਲਵਾਰ ਲਟਕਦੀ ਹੈ, ਤਲਵਾਰ ਲਟਕਦੀ ਹੈ। ਔਰ ਈਡੀ ਦੇ ਸਭ ਤੋਂ ਵੱਡੇ ਸਵਾਲ ਇਹ ਨੇ ਕਿ KHAIRA ਸਾਹਿਬ ਦੀ ਘਰ ਵਾਲੀ ਦੀ ਇੱਕ ਡਾਇਰੀ ਹੈ ਜਿਹਦੇ 'ਚ ਉਹਨਾਂ ਨੇ ਰੋਜ਼ਮਰਾ ਦਾ ਹਿਸਾਬ ਲਿਖਿਆ ਹੋਇਆ ਹੈ। ਪਰ ਇਹ ਉਹ ਹਿਸਾਬ ਕਿਤਾਬ ਜਿਹੜੇ ਨੇ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਜੀ ਵੀ 6 ਕਰੋੜ, 6.5 ਕਰੋੜ ਰੁਪਏ ਦੀ ਇਨਕਮ ਦਾ ਤੁਸੀਂ ਬਿਆਨ ਨਹੀਂ ਦੇ ਸਕੇ। KHAIRA ਸਾਹਿਬ ਕਹਿੰਦੇ ਮੈਂ ਤਾਂ ਮੁੰਡੇ ਤੇ ਕੁੜੀ ਦਾ ਵਿਆਹ ਜਿਹੜਾ ਹੈਗਾ ਉਹ 50-50 60-60 ਲੱਖ ਰੁਪਏ ਲੋਨ ਲੈ ਕੇ ਕੀਤਾ। ਉਹ ਕਹਿੰਦੇ ਜੀ ਲੋਨ ਜੇ ਤੁਸੀਂ ਐਗਰੀਕਲਚਰ ਜ਼ਮੀਨ ਦੇ ਉੱਤੇ ਕੀਤਾ ਸੀ ਤੇ ਤੁਹਾਨੂੰ ਐਗਰੀਕਲਚਰ ਦੀ ਜ਼ਮੀਨ ਦੇ ਉੱਤੇ ਹੀ ਖਰਚਣਾ ਚਾਹੀਦਾ ਸੀ, ਵਿਆਹ ਵਾਸਤੇ ਨਹੀਂ। ਚਲੋ ਉਹ ਵਾਜਬ ਹੈ। ਫਿਰ ਕਹਿੰਦੇ ਜੀ 6.5 ਕਰੋੜ ਰੁਪਈਆ ਜਿਹੜਾ ਤੁਸੀਂ ਐਕਸਪਲੇਨ ਨਹੀਂ ਕਰ ਸਕੇ, ਤੁਹਾਡੇ ਖਾਤਿਆਂ 'ਚ ਆਇਆ ਹੈ, ਉਹ ਡਰੱਗ ਮਨੀ ਹੈ ਔਰ ਤੁਸੀਂ ਉਹਦੀਆਂ ਪ੍ਰਾਪਰਟੀਆਂ ਖਰੀਦੀਆਂ, ਇਹ ਉਹ ਬੜੇ ਸਾਰੇ ਇਲਜ਼ਾਮ ਲੱਗੇ। ਹੁਣ ਇਹ ਸਾਰਾ ਕੁਝ ਇਹ ਤੋਂ ਪਾਸੇ ਹੋਣ ਦੇ ਲਈ KHAIRA ਸਾਹਿਬ ਤੇ ਉਹਦੇ ਪੁੱਤਰ ਦੀ ਜਿਹੜੀ ਜਿੱਦੋ-ਜਹਿਦ ਹੈ ਉਹਨੂੰ ਲੱਗੇ ਕਰੀਬ ਕਰੀਬ 7-8 ਸਾਲ। ਫਿਰ ਚੌਥੀ ਸਰਕਾਰ ਆ ਗਈ ਜੀ ਆਮ ਆਦਮੀ ਪਾਰਟੀ। ਤਿੱਖੇ ਸਵਾਲ ਨੇ।